ਬੰਦਾ ਉੱਪਰੋਂ ਉੱਪਰੋਂ ਮਰਨ ਨੂੰ ਚੇਤੇ ਰੱਖਦਾ ਹੈ, ਇੱਕ ਬੰਦਾ ਅੰਦਰੋਂ ਮੌਤ ਨੂੰ, ਮਰਨ ਨੂੰ ਚੇਤੇ ਰੱਖਦਾ ਹੈ। ਦੋਨਾਂ ਵਿੱਚ ਬਹੁਤ ਫਰਕ ਹੈ। ਉੱਪਰੋਂ ਮੌਤ ਨੂੰ ਚੇਤੇ ਰੱਖਣ ਵਾਲਾ ਸੰਸਾਰ ਦੇ ਧੰਦੇ ਨਿਬੇੜਨ ਦਾ ਯਤਨ ਕਰਦਾ ਹੈ ਕਿ ਮਰਨ ਤੋਂ ਪਹਿਲਾਂ ਪਹਿਲਾਂ ਆਪਣੀ ਔਲਾਦ ਲਈ, ਆਪਣੇ ਧੀਆਂ ਪੁੱਤਰਾਂ ਲਈ ਕੁਝ ਕਰਕੇ ਜਾਵਾਂ, ਪੈਸਾ ਇਕੱਠਾ ਕਰ ਜਾਵਾਂ, ਘਰ-ਬਾਰ ਬਣਾ ਜਾਵਾਂ ਇਹਨਾਂ ਦਾ, ਤਾਕੀਆਂ ਦਰਵਾਜ਼ੇ ਲਾ ਜਾਵਾਂ ਇਹਨਾਂ ਦੇ ਘਰ। ਮਰਨ ਤੋਂ ਪਹਿਲਾਂ ਪਹਿਲਾਂ ਬਹੁਤ ਕੁਝ ਸੋਚਦਾ ਹੈ, ਕਿਉਂਕਿ ਉਹਨੂੰ ਉੱਪਰੋਂ ਉੱਪਰੋਂ ਮੌਤ ਚੇਤੇ ਹੈ ਨਾ, ਇਸ ਕਰਕੇ ਉਹ ਸੰਸਾਰ 'ਚ ਰੁੱਝਿਆ ਹੋਇਆ। ਉੱਪਰੋਂ ਹੀ ਕਹਿੰਦਾ ਮਰ ਜਾਣਾ, ਚਲੇ ਜਾਣਾ, ਰਹਿਣਾ ਨਹੀਂ। ਤੇ ਸਤਿਗੁਰੂ ਕਹਿੰਦੇ ਹੁੰਦਾ ਵੀ ਇਸੇ ਤਰ੍ਹਾਂ ਹੀ ਹੈ ਭਾਈ, ਅੱਗੋਂ ਨੇੜਾ ਆਇਆ ਪਿੱਛਾ ਰਿਹਾ ਦੂਰ, ਹੁੰਦਾ ਹੀ ਇਸ ਤਰ੍ਹਾਂ ਹੈ ਕਿ ਹੁਣ ਤਾਂ ਮੌਤ ਵਾਲਾ ਦਿਨ ਨੇੜੇ ਆ ਗਿਆ, ਜਨਮ ਵਾਲਾ ਬਹੁਤ ਦੂਰ ਚਲਾ ਗਿਆ। ਤੇ ਸੰਸਾਰ ਦੇ ਵਿੱਚ ਰੁੱਝਿਆ ਹੋਇਆ ਬੰਦਾ ਜਿਹੜਾ ਉੱਪਰੋਂ ਉੱਪਰੋਂ ਕਹਿੰਦਾ ਹੈ, ਉਹ ਸੰਸਾਰ ਦੇ ਧੰਦੇ ਪੂਰੇ ਕਰਨ ਦਾ ਯਤਨ ਕਰਦਾ ਹੈ। ਹਰ ਇੱਕ ਬੰਦਾ ਚਾਹੁੰਦਾ ਹੈ, ਪਰ ਹੁੰਦੇ ਨਹੀਂ। ਕਿਨੀ ਨਾ ਕੀਏ ਕਾਜ ਮਾਇਆ ਪੂਰੇ। ਮਹਾਰਾਜ ਕਹਿੰਦੇ ਮਾਇਆ ਵਾਲੇ ਕੰਮ ਕਿਸੇ ਨੇ ਨਹੀਂ ਪੂਰੇ ਕੀਤੇ। ਕਹਿੰਦੇ ਸਭ ਬੰਦੇ ਇੱਥੇ ਛੱਡ ਕੇ ਚਲੇ ਗਏ। ਕਰ ਕਰ ਥਾਕੇ ਵੱਡੇ ਵਡੇਰੇ, ਕਿਨੀ ਨਾ ਕੀਏ ਕਾਜ ਮਾਇਆ ਪੂਰੇ, ਇੱਥੇ ਛੱਡ ਕੇ ਚਲੇ ਗਏ। ਇੱਕ ਉਹ ਹੈ ਜਿਹਨੇ ਅੰਦਰੋਂ ਮੌਤ ਨੂੰ ਚੇਤੇ ਰੱਖਿਆ, ਉਹ ਸੰਸਾਰ 'ਚ ਨਹੀਂ ਰੁੱਝਿਆ। ਉਹਨੇ ਰੱਬ ਦਾ ਨਾਮ ਜਪਿਆ, ਚੰਗੇ ਕੰਮ ਕੀਤੇ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰੇ ਇਹੀ ਕੰਮ ਆਣੇ ਨੇ, ਰੱਬ ਦਾ ਨਾਮ ਤੇ ਫੇਰ ਚੰਗੇ ਕੀਤੇ ਹੋਏ ਕੰਮ, ਇਹ ਰੱਬ ਦੀ ਦਰਗਾਹ ਵਿੱਚ ਕੰਮ ਆਉਂਦੇ ਨੇ। ਜਿਹਨੂੰ ਮਹਾਰਾਜ ਕਹਿੰਦੇ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਕਹਿੰਦੇ ਜੇ ਚੰਗੇ ਕੰਮ ਦੁਨੀਆ ਵਿੱਚ ਕੀਤੇ ਨੇ ਤਾਂ ਰੱਬ ਦੀ ਦਰਗਾਹ ਵਿੱਚ ਕੰਮ ਆਉਣਗੇ। ਇਸ ਕਰਕੇ ਜਿਹੜਾ ਅੰਦਰੋਂ ਮੌਤ ਨੂੰ ਚੇਤੇ ਰੱਖਦਾ, ਉਹ ਰੱਬ ਦਾ ਨਾਮ ਜਪੇਗਾ, ਚੰਗੇ ਕੰਮ ਕਰੇਗਾ ਉਹ ਵਿਚਾਰਾ, ਤੇ ਸੰਸਾਰ ਵਿੱਚੋਂ ਵਿਚਰਦਾ ਹੋਇਆ ਆਪਣੇ ਜੀਵਨ ਨੂੰ ਸਫਲ ਕਰਕੇ ਜਾਏਗਾ। ਉਹ ਲਾਭ ਖੱਟ ਕੇ ਲੈ ਕੇ ਜਾਏਗਾ, ਕਿਉਂਕਿ ਉਹਨੇ ਅੰਦਰੋਂ ਮੌਤ ਨੂੰ ਚੇਤੇ ਰੱਖਿਆ ਹੈ ਕਿ ਚਲੇ ਜਾਣਾ, ਮਨਾ ਮੁੜ ਕੇ ਨਹੀਂ ਆਉਣਾ ਸੰਸਾਰ 'ਚ। ਮਨੁੱਖਾ ਜਨਮ ਮਿਲਿਆ, ਇਹਨੂੰ ਸਫਲ ਕਰਨਾ ਰੱਬ ਦਾ ਨਾਮ ਜਪ ਕੇ, ਚੰਗੇ ਕੰਮ ਕਰਕੇ। ਇਸ ਕਰਕੇ ਉਹ ਅੰਦਰੋਂ ਜਿਹੜਾ ਮੌਤ ਨੂੰ ਚੇਤੇ ਰੱਖਦਾ, ਉਹ ਸਦਾ ਹੀ ਰੱਬ ਦਾ ਨਾਮ ਜਪਦਾ ਹੈ, ਚੰਗੇ ਕੰਮ ਕਰਦਾ ਹੈ। ਜਿਹੜਾ ਵਿਚਾਰਾ ਉੱਪਰ ਉੱਪਰੋਂ ਐਵੇਂ ਰੌਲਾ ਪਾਈ ਜਾਂਦਾ ਹੈ, ਮਰ ਜਾਣਾ, ਚਲੇ ਜਾਣਾ, ਰਹਿਣਾ, ਉਹ ਫਿਰ ਸੰਸਾਰ ਦੇ ਧੰਦੇ ਕਰਨ ਦਾ ਯਤਨ ਕਰਦਾ ਹੈ ਕਿ ਆਪ ਹੀ ਪੂਰਾ ਕਰ ਜਾਵਾਂ ਮਰਨ ਤੋਂ ਪਹਿਲਾਂ, ਆਪ ਹੀ ਪੂਰਾ ਕਰ ਜਾਵਾਂ, ਆਪਣੇ ਧੀਆਂ ਪੁੱਤਰਾਂ ਲਈ ਬਹੁਤ ਸਾਰਾ ਪੈਸਾ ਇਕੱਠਾ ਕਰਕੇ ਚਲੇ ਜਾਵਾਂ। ਉਹ ਵਿਚਾਰਾ ਬਾਹਰ ਬਾਹਰ ਹੀ ਸੋਚਦਾ ਹੈ, ਕਿਉਂਕਿ ਬਾਹਰੋਂ ਮੌਤ ਨੂੰ ਚੇਤੇ ਰੱਖਦਾ। ਇਸ ਕਰਕੇ ਉਹ ਬਾਹਰ ਬਾਹਰ ਦੀਆਂ ਗੱਲਾਂ ਹੀ ਕਰੀ ਜਾਂਦਾ ਹੁੰਦਾ ਹੈ, ਅੰਦਰ ਦੀਆਂ ਗੱਲਾਂ ਨਹੀਂ ਕਰਦਾ। ਅੰਦਰ ਦੀ ਗੱਲ ਉਹ ਕਰਦਾ ਹੈ ਜਿਹੜਾ ਅੰਦਰੋਂ ਮੌਤ ਨੂੰ ਚੇਤੇ ਰੱਖਦਾ ਹੈ ਕਿ ਅੰਦਰ ਜੁੜ ਕੇ ਰੱਬ ਦਾ ਨਾਮ ਜਪਾਂ, ਮੈਂ ਚੰਗੇ ਕਰਮ ਕਰਾਂ। ਇਹ ਫਰਕ ਹੈ ਜੀ ਦੋਨਾਂ ਵਿੱਚ। ਇੱਕ ਉੱਪਰੋਂ ਮੌਤ ਨੂੰ ਚੇਤੇ ਰੱਖਦਾ ਹੈ, ਉਹ ਸੰਸਾਰੀ ਹੈ। ਇੱਕ ਅੰਦਰੋਂ ਮੌਤ ਨੂੰ ਚੇਤੇ ਰੱਖਦਾ ਹੈ, ਉਹ ਸੰਸਾਰੀ ਨਹੀਂ ਹੋਏਗਾ, ਉਹ ਰੱਬ ਨੂੰ ਜਪਣ ਵਾਲਾ ਗੁਰਮੁਖ ਪਿਆਰਾ ਹੋਏਗਾ। ਤੇ ਉਹੀ ਫਿਰ ਲਾਭ ਲੈ ਕੇ ਜਾਂਦਾ, ਜਿਹਨੂੰ ਮਹਾਰਾਜ ਕਹਿੰਦੇ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਵ।
ਕਹਿੰਦੇ ਫਿਰ ਉਹ ਲਾਭ ਲੈ ਕੇ ਜਾਂਦਾ ਹੈ, ਮਾਨਵ ਬੰਦਾ ਲਾਭ ਗਵਾ ਕੇ ਜਾਂਦਾ ਹੈ।